ਬਹੁਤ ਸਾਰੀਆਂ ਪੰਜਾਬ ਦੇ ਵਿੱਚੋਂ ਅਣਸੁਖਾਵੀਆਂ ਵਾਰਦਾਤਾਂ ਭਰੀਆਂ ਖਬਰਾਂ ਦੇਖਣ ਨੂੰ ਤੇ ਸੁਣਨ ਨੂੰ ਮਿਲਦੀਆਂ ਨੇ। ਤਾਜ਼ਾ ਮਾਮਲਾ ਗੁਰੂ ਨਗਰੀ ਦੇ ਨਾਲ ਜੁੜਿਆ ਹੋਇਆ ਹੈ, ਜਿੱਥੇ ਰਾਮ ਤੀਰਥ ਰੋਡ ਦੇ ਉੱਪਰ ਇੱਕ ਕਰਿਆਨੇ ਦੀ ਦੁਕਾਨ ਦੇ ਉੱਪਰ ਬੈਠੇ ਇੱਕ ਵਿਅਕਤੀ ਨੂੰ ਸ਼ਰੇਆਮ ਦੋ ਨਕਾਬਪੋਸ਼ ਨੌਜਵਾਨਾਂ ਦੇ ਵੱਲੋਂ ਆ ਕੇ, ਬਦਮਾਸ਼ਾਂ ਦੇ ਵੱਲੋਂ ਆ ਕੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਗੋਲੀ ਵੱਜਦੇ ਸਾਰ ਹੀ ਇਸ ਦੁਕਾਨ ਦੇ ਮਾਲਕ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਜਿਹੜੀਆਂ ਨੇ ਬੇਹੱਦ ਹੈਰਾਨ ਤੇ ਪਰੇਸ਼ਾਨ ਕਰਦੀਆਂ ਦਿਖਾਈ ਦੇ ਰਹੀਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਵੇਖਿਆ ਜਾ ਸਕਦਾ ਹੈ ਕਿ ਕਰਿਆਨੇ ਦੀ ਦੁਕਾਨ ਦੇ ਉੱਪਰ ਇੱਕ ਗ੍ਰਾਹਕ ਬਣ ਕੇ ਆਏ ਇਹਨਾਂ ਬਦਮਾਸ਼ਾਂ ਦੇ ਵੱਲੋਂ ਉਸ ਦੁਕਾਨ ਦੇ ਉੱਪਰ ਹੀ ਬੈਠੇ ਇਸ ਦੁਕਾਨ ਦੇ ਮਾਲਕ, ਜਿਸ ਦਾ ਕਿ ਹੁਣ ਕਹਿ ਲਈਏ ਕਿ ਮੌਤ ਹੋ ਚੁੱਕੀ ਹੈ ਜਿਸ ਦੀ, ਉਸ ਦਾ ਨਾਮ ਸੁਖਵਿੰਦਰ ਸਿੰਘ ਉਰਫ ਸੁੱਖਾ ਦੱਸਿਆ ਜਾਂਦਾ ਹੈ, ਜਿਸ ਦੇ ਗੋਲੀ ਲੱਗਣ ਦੇ ਨਾਲ ਮੌਕੇ ਦੇ ਉੱਪਰ ਹੀ ਮੌਤ ਹੋ ਗਈ ਤੇ ਉਸ ਦਾ ਬੇਟਾ ਜਿਹੜਾ ਸੀ ਉਸ ਦੇ ਨਾਲ ਹੀ ਬੈਠਾ ਰੋਟੀ ਖਾ ਰਿਹਾ ਸੀ। ਪੰਜਾਬ ਦੇ ਵਿੱਚ ਉੱਠੀ ਹੋਈ ਹਨੇਰਗਰਦੀ ਜਿਹੜੀ ਹੈ, ਇਸ ਨੂੰ ਲੈ ਕੇ ਲਗਾਤਾਰ ਬਹੁਤ ਵੱਡੇ ਸਵਾਲ ਜਿਹੜੇ ਨੇ ਉੱਠਦੇ ਦਿਖਾਈ ਦਿੰਦੇ ਰਹਿੰਦੇ ਨੇ, ਜਿਸ ਨੂੰ ਲੈ ਕੇ ਇਸ ਕੜੀ ਦੇ ਵਿੱਚ ਹੁਣ ਇਹ ਘਟਨਾ ਵੀ ਜੁੜਦੀ ਦਿਖਾਈ ਦੇ ਰਹੀ ਹੈ। ਪੀੜਤ ਪਰਿਵਾਰ ਦੇ ਵੱਲੋਂ ਰੋ ਰੋ ਕੇ ਜਿੱਥੇ ਉਹਨਾਂ ਦਾ ਬੁਰਾ ਹਾਲ ਹੋਇਆ ਪਿਆ, ਉੱਥੇ ਹੀ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਹਨਾਂ ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਇਹਨਾਂ ਦੇ ਉੱਪਰ ਬਣਦੀਆਂ ਕਾਰਵਾਈਆਂ ਕੀਤੀਆਂ ਜਾਣ। ਮਿਲੀਆਂ ਜਾਣਕਾਰੀਆਂ ਮੁਤਾਬਕ ਇਹ ਵੀ ਪਤਾ ਲੱਗਾ ਹੈ ਕਿ ਇਸ ਦੁਕਾਨਦਾਰ ਨੂੰ, ਸੁਖਵਿੰਦਰ ਸਿੰਘ ਨੂੰ, ਕੁਝ ਦਿਨਾਂ ਤੋਂ ਫਿਰੌਤੀ ਭਰੀਆਂ ਕਾਲਾਂ ਜਿਹੜੀਆਂ ਸੀ ਉਹ ਆ ਰਹੀਆਂ ਸੀ, ਫਿਰੌਤੀ ਭਰੇ ਸੁਨੇਹੇ ਜਿਹੜੇ ਸੀ ਇਹਨੂੰ ਭੇਜੇ ਜਾ ਰਹੇ ਸੀ ਤੇ ਇਸ ਦੇ ਕੋਲੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਸੀ। ਇਸ ਦੇ ਵੱਲੋਂ ਉਸ ਸਾਰੀ ਚੀਜ਼ ਨੂੰ ਅਣਗੌਲਿਆ ਕੀਤਾ ਗਿਆ ਤੇ ਕੱਲ ਇਸ ਸਾਰੀ ਘਟਨਾ ਦੇ ਵਿੱਚ ਉਸ ਵਕਤ ਹਨੇਰਗਰਦੀ ਬਣਦੀ ਹੈ ਜਦੋਂ ਇਸ ਨੂੰ ਦੁਕਾਨ ਦੇ ਉੱਪਰ ਬੈਠੇ ਨੂੰ ਹੀ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਪੀੜਤ ਪਰਿਵਾਰ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਉੱਥੇ ਚਸ਼ਮਦੀਦਾਂ ਦੇ ਵੱਲੋਂ ਕੀ ਕੁਝ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਕੀ ਕੁਝ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਇਹ ਸਭ ਦੀ ਵਧੇਰੇ ਜਾਣਕਾਰੀ ਦੇ ਲਈ ਵੇਖੋ ਸਾਡੇ ਰਿਪੋਰਟਰ ਲਲਿਤ ਕੁਮਾਰ ਸ਼ਰਮਾ ਦੀ ਇਹ ਖਾਸ ਰਿਪੋਰਟ।
ਇਹ ਇੱਥੇ ਬਾਬਾ ਜੀ ਆ ਨਾਮਧਾਰੀ ਜਿਨ੍ਹਾਂ ਦੀ ਦੁਕਾਨ ਹੈ ਜੀ। ਇੱਥੇ ਦੁਕਾਨ ਤੇ ਬੈਠੇ ਦੋ ਮੁੰਡੇ ਆਏ ਨੇ, ਇੱਕ ਨੇ ਮੂੰਹ ਬੱਧਾ, ਇੱਕ ਐਕਟਿਵਾ ਬਾਹਰ ਲੱਗੀ ਖਲੋਤਾ। ਇੱਥੇ ਆਏ, ਲਾਗੇ ਮੁੰਡਾ ਇਹਨਾਂ ਦਾ ਆਪਣਾ ਬੈਠਾ ਵਾ, ਰੋਟੀ ਖਾਣ ਡਿਆ। ਸਿੱਧੀ ਨਲਾਂ 'ਚ ਗੋਲੀ ਮਾਰੀ ਆ, ਗੋਲੀ ਮਾਰ ਕੇ ਚਲੇ ਗਏ। ਅਸੀਂ ਸਾਹਮਣੇ ਪਰਲੇ ਸੜਕ ਦੇ ਪਰਲੀ ਸਾਈਡ ਖਲੋਤੇ ਆ, ਆਵਾਜ਼ ਆਈ ਆ, ਜਦੋਂ ਨੂੰ ਆਏ ਆ ਉਹਨਾਂ ਚਿਰ ਨੂੰ ਕੰਮ ਹੋ ਗਿਆ। ਇਹਨੂੰ ਭਾਜੀ ਅੱਤਵਾਦ ਆ, ਨਿਗਾਹ ਹੀ ਅੱਤਵਾਦ ਆ। ਵੇਖੋ ਕੀ ਬਣ ਡਿਆ। ਕਦੀ ਵੇਖਿਆ ਸਰਕਾਰਾਂ ਕੀ ਕਰਨ ਡਈਆਂ, ਸੁੱਤੀਆਂ? ਕਿਤੇ ਕੋਈ ਬੰਦਾ ਮਾਰ ਦਿੰਦੇ, ਕਿਤੇ ਕੁਛ ਕਰ ਦਿੰਦੇ, ਲੁੱਟ ਖੋਹਾਂ ਹੋਣ ਡਈਆਂ, ਕੀ ਨਹੀਂ ਹੋਣ ਡਿਆ। ਵੇਖੋ, ਰੱਬ ਦਾ ਵਾਸਤਾ ਜੇ, ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਇਹ ਉੱਦਾਂ ਦੀ ਠੱਲ ਪਾਓ, ਜਿੱਦਾਂ ਨਸ਼ੇ ਨੂੰ ਠੱਲ ਪੈਣ ਡਈ ਇਹ ਵੀ ਪਾਓ। ਇਹ ਜਿਹੜੇ ਅੱਤਵਾਦੀ ਭੱਜੇ ਫਿਰਦੇ ਦਿਨੇ ਦਿਹਾੜੇ, ਇਹਨਾਂ ਨੂੰ ਵੀ ਠੱਲ ਪਾਓ। ਬਹੁਤ ਮਾੜਾ ਹੋਇਆ। ਉਹ ਵੇਖੋ ਆਪ ਲੇਡੀਜ਼ ਆ ਉਹਨਾਂ ਦੇ ਇੱਕ, ਬਹੁਤ ਮਾੜਾ ਹੋਇਆ।
ਮੈਂ ਤੇ ਗੁੱਡੀਆ ਲੈ ਕੇ ਪਿੱਛੇ ਸੀ ਤੇ ਉਹ ਗੁੱਡੀਆ ਜਿਹੜੀ ਮੇਰੇ ਨਾਲ ਕੰਮ ਕਰਦੀ, ਉਹਨੇ ਦੇਖਿਆ ਦੋ ਮੁੰਡੇ ਐਕਟਿਵਾ ਤੇ ਆਏ ਤੇ ਇੱਕ ਗਾਹਕਾਂ ਵਾਂਗੂ ਹੀ ਆਇਆ ਤੇ ਗੋਲੀ ਚਲਾ ਕੇ ਮਿੰਟ 'ਚ ਚਲੇ ਗਿਆ।
ਜੀ ਮੈਂ ਇੱਥੇ ਕੰਮ ਕਰਦੀ, ਮੈਂ ਖਵਾਲੀ ਦੀ ਆ ਤੇ ਮੈਨੂੰ 4 ਮਹੀਨੇ ਹੋ ਗਏ ਇੱਥੇ ਲੱਗੀ ਨੂੰ ਵੀਰ ਜੀ। ਤੇ ਉਹ ਵੀਰ ਜੀ ਇਹਨਾਂ ਨੂੰ ਕਿੰਨੇ ਦਿਨਾਂ ਦੇ ਫੋਨ ਆਉਂਦੇ ਪਏ ਸੀਗੇ ਹਾਂਜੀ, ਕਿ ਜਾਂ 5 ਲੱਖ ਦੇ ਦਿਓ ਤੇ ਜਾਂ ਮੈਂ ਤੁਹਾਡੇ ਬੱਚਿਆਂ ਨੂੰ ਤੇ ਜਾਂ ਮੈਂ ਤੁਹਾਨੂੰ ਗੋਲੀ ਮਾਰ ਦੇਣੀ ਜੇ। ਇਹਨਾਂ ਕੋਲ ਰਫਲ ਵੀ ਹੈਗੀ ਏ। ਇਹਨਾਂ ਦਾ ਵੱਡਾ ਵੀਰ ਆ ਜਿਹੜਾ, ਉਹ ਸਗੋਂ ਸ਼ਾਮਾਂ ਨੂੰ ਬਾਹਰ ਫੜ ਕੇ ਰੱਖਦਾ ਕਿ ਅਸੀਂ ਤਾਂ ਸਗੋਂ ਬੂਹਾ ਵੀ ਉਹ ਵਾਲਾ ਢੋ ਕੇ ਰੱਖਦੇ ਆ ਕਿ ਕੋਈ ਆ ਨਾ ਜਾਵੇ। ਅਸੀਂ ਤਾਂ ਆਪ ਵੀਰ ਲਾਗੇ ਫਿਰਦੇ ਰਹਿੰਦੇ ਆ। ਉਹ ਸਗੋਂ ਸਾਨੂੰ ਡਾਂਟਦੇ ਰਹਿੰਦੇ ਕਿ ਤੁਸੀਂ ਕੰਮ ਕਰ ਲਓ। ਅਸੀਂ ਆਖਿਆ ਕਿ ਵੀਰ ਜੀ ਨਹੀਂ, ਪਹਿਲੇ ਅਸੀਂ ਤੁਹਾਡੇ ਲਾਗੇ ਖਲੋਣਾ ਹੀ ਖਲੋਣਾ ਕਾਫੀ ਚਿਰ ਹੀ। ਅੱਜ ਬਾਅਦ ਵਿੱਚ ਦੀ ਕਿ ਅਸੀਂ ਇੱਥੇ ਮੈਂ ਕੰਮ ਕਰਦੀ ਪਈ ਸੀ ਕਿ ਬਾਕੀ ਸਾਰੇ ਮੇਰੇ ਉੱਥੇ ਜਿਹੜੇ ਜਿਹੜੇ ਵੀ ਮੇਰੇ ਨਾਲ ਕੰਮ ਕਰਦੇ ਉੱਥੇ ਕਰਦੇ ਲੰਮੇ ਪਏ ਸੀਗੇ ਸਾਰੇ ਜਾਣੇ, ਤੇ ਮੈਂ ਵੀਰ ਨੂੰ ਆਵਾਜ਼ਾਂ ਵੀ ਮਾਰੀਆਂ। ਮੈਂ ਕਿਹਾ, ਵੀਰ ਜੀ, ਮੇਰੀ ਦੋ ਵਾਰੀ ਗੱਲ ਸੁਣ ਲਓ, ਆ ਜਾਓ। ਉਹਨਾਂ ਨੇ ਮੈਨੂੰ ਤੇ ਲੱਗਾ ਸੀਗਾ ਕਿ ਉਹਨਾਂ ਨੇ ਖਿਡੌਣਾ ਨਾ ਕੱਢਿਆ, ਮੈਨੂੰ ਨਹੀਂ ਪਤਾ ਵੀਰ ਜੀ। ਉਹਨਾਂ ਨੇ ਜਦੋਂ ਮਾਰੀ ਨਾ ਗੋਲੀ, ਉਦੋਂ ਵੀਰ ਹੱਥ ਹੀ ਖੜੇ ਕਰਦੇ ਰਹਿ ਗਏ। ਇੰਨੀ ਗੱਲ, ਦੋ ਮੋਨੇ ਸੀਗੇ, ਇੱਕ ਨੇ ਇੰਨਾ ਮੂੰਹ ਕਵਰ ਕੀਤਾ ਸੀਗਾ, ਠੀਕ ਆ, ਤੇ ਇੱਕ ਐਕਟਿਵਾ ਦੀਆਂ ਰੇਸਾਂ ਹੀ ਦੇਈ ਜਾ ਰਿਹਾ ਸੀਗਾ। ਉਹ ਬਸ ਉਹਨਾਂ ਨੇ ਗੋਲੀ ਮਾਰ ਕੇ ਉਸੇ ਵੇਲੇ ਹੀ ਫਰਾਰ ਹੋ ਗਏ ਵੀਰ ਜੀ, ਬਾਕੀ ਨਹੀਂ ਮੈਨੂੰ ਪਤਾ।
ਦੇਖੋ, ਸਾਨੂੰ ਮੌਕੇ ਤੇ ਇਤਲਾਹ ਮਿਲੀ ਸੀ ਕਿ ਇੱਥੇ ਇੱਕ ਗੋਲੀ ਚੱਲੀ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਹੁਣ ਅਸੀਂ ਆਪਣੀ ਤਫਤੀਸ਼ ਕਰ ਰਹੇ ਹਾਂ। ਬਾਕੀ ਤੁਹਾਨੂੰ ਜਿੱਦਾਂ ਵੀ ਹੋਏਗਾ, ਅਸੀਂ ਦੱਸ ਦਿਆਂਗੇ। ਪਰਿਵਾਰ ਵੱਲੋਂ ਦੱਸਿਆ ਗਿਆ ਹੈ ਕਿ ਦੋ ਨੌਜਵਾਨ ਅਣਪਛਾਤੇ ਮੁੰਡੇ ਇੱਥੇ ਆਏ ਤੇ ਉਹਨਾਂ ਨੇ ਇੱਕਦਮ ਆਪਣੀ ਪਿਸਟਲ ਕੱਢੀ ਤੇ ਉਹਦੇ ਵਿੱਚੋਂ ਫਾਇਰ ਕੀਤਾ, ਤੇ ਹੁਣ ਅਸੀਂ ਅੱਗੇ ਦੀ ਤਫਤੀਸ਼ ਕਰ ਰਹੇ ਹਾਂ।